ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਗਰਮੀਆਂ ਵਾਲੀ ਗੋਭੀ ਬਾਰੇ ਅੱਜ ਗੱਲਬਾਤ ਕਰਦੇ ਹਾਂ ਜੀ। 26 ਜੂਨ 2025 ਜਦੋਂ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ ਤੇ ਮੈਨੂੰ ਬਹੁਤ ਸਾਰੇ ਫੋਨ ਕਾਲ ਇਸ ਵਿਸ਼ੇ ਤੇ ਆ ਰਹੇ ਨੇ ਕਿ ਗੋਭੀ ਦੀ ਕਿਹੜੀ ਵੈਰਾਈਟੀ ਲਾਈਏ, ਕਦੋਂ ਲਾਈਏ, ਕਿਹੜੇ ਤਰੀਕੇ ਨਾਲ ਲਗਾਈਏ, ਕੀ ਕੀ ਉਹ 'ਚ ਦਿੱਕਤਾਂ ਆ ਸਕਦੀਆਂ, ਤਾਂ ਜਾਂ ਤੁਸੀਂ ਉਹਦੀ ਨਰਸਰੀ ਦੀ ਪਨੀਰੀ ਜੋ ਬੀਜਦੇ ਹੋ, ਬਿਜਾਈ ਕਰਦੇ ਹੋ ਜਾਂ ਨਹੀਂ ਕਰਦੇ। ਤੇ ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਹੱਲ ਕਰਾਂਗੇ। ਤੁਸੀਂ ਮੇਰੀ ਸਕਰੀਨ ਤੇ ਦੇਖ ਸਕਦੇ ਹੋ, 11 ਟੋਟਲ ਪੁਆਇੰਟ ਨੇ ਜਿਹੜੇ ਆਪਾਂ ਡਿਸਕਸ ਕਰਨੇ ਨੇ। ਤੁਸੀਂ ਇਹ ਮੈਂ ਤੁਹਾਡੀ ਸਕਰੀਨ ਦੇ ਉੱਤੇ ਨਾਲ ਨਾਲ ਇਹ ਸਾਰੇ ਜਿਹੜੇ ਪੁਆਇੰਟ ਟੂ ਪੁਆਇੰਟ ਚਲਾ ਵੀ ਦਊਂਗਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਸਾਨੂੰ ਦਿੱਕਤਾਂ ਆ ਸਕਦੀਆਂ, ਕਿਹੜੇ ਤਰੀਕੇ ਨਾਲ ਆਪਾਂ ਉਹਨੂੰ ਹੱਲ ਕਰਨਾ। ਗਰਮੀਆਂ ਵਾਲੀ ਗੋਭੀ 'ਚ ਥੋੜ੍ਹੇ ਜਿਹੇ ਚੈਲੰਜ ਆਉਂਦੇ ਆ, ਪਰ ਜੇ ਤੁਸੀਂ ਇਹਨੂੰ ਸਫਲਤਾਪੂਰਵਕ ਕਰਨਾ ਤਾਂ ਸਾਰੀਆਂ ਜਿਹੜੀਆਂ ਮੈਂ ਤੁਹਾਨੂੰ ਪੁਆਇੰਟ ਦੱਸੂੰਗਾ, ਇਹਨਾਂ ਦਾ ਧਿਆਨ ਰੱਖ ਕੇ ਤੁਸੀਂ ਵਧੀਆ ਤਰੀਕੇ ਨਾਲ ਗੋਭੀ ਦੀ ਜਿਹੜੀ ਸੰਭਾਲ ਉਹ ਕਰ ਸਕਦੇ ਹੋ, ਚੰਗਾ ਮੁਨਾਫਾ ਤੁਸੀਂ ਕਮਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਸ ਵੀਡੀਓ ਨੂੰ ਬਣਾਉਣ ਦੇ ਪਿੱਛੇ ਬਹੁਤ ਸਾਰਾ ਸਮਾਂ, ਮਿਹਨਤ ਅਤੇ ਐਕਸਪੀਰੀਅੰਸ ਹੈ ਜਿਹੜਾ ਉਹ ਲੱਗਾ ਆ, ਤਾਂ ਕਿ ਸਾਰੇ ਕਿਸਾਨ ਵੀਰਾਂ ਤੱਕ ਜਿਨ੍ਹਾਂ ਦੀ ਇਹਦੀ ਜ਼ਰੂਰਤ ਹੈ ਉੱਥੋਂ ਤੱਕ ਇਹ ਵੀਡੀਓ ਸਾਡੀ ਜਿਹੜੀ ਪਹੁੰਚ ਜਾਵੇ। ਤੇ ਪੁਆਇੰਟ ਟੂ ਪੁਆਇੰਟ ਆਪਾਂ ਡਿਸਕਸ ਕਰਨ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਵੱਡਾ ਰੋਲ ਜਿਹੜਾ ਗੋਭੀ ਦੀ ਕਾਸ਼ਤ ਦੇ ਵਿੱਚ ਨਿਭਾਉਂਦਾ ਹੈ, ਖਾਸ ਕਰਕੇ ਗਰਮੀਆਂ ਵਾਲੀ ਗੋਭੀ 'ਚ ਹੈਗਾ ਜੀ ਮੌਸਮ। ਜੂਨ ਦੀ ਜੇ ਗੱਲ ਕਰੀਏ ਤਾਂ 1 ਜੁਲਾਈ ਤੋਂ ਅਸੀਂ ਪਨੀਰੀਆਂ ਦੀ ਬਿਜਾਈ ਸ਼ੁਰੂ ਕਰ ਸਕਦੇ ਹਾਂ, ਪਰ ਜੇ ਮੌਸਮ ਕਰਨ ਦੇਵੇ ਤੇ, ਕਿਉਂਕਿ ਕਾਫੀ ਵਾਰ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ 'ਚ ਵੀ ਦੇਖਿਆ ਹੋਊਗਾ ਕਿ ਸਾਨੂੰ ਮੌਸਮ ਨੇ ਇੰਨੀ ਕੁ ਗੋਭੀ ਦੇ ਨਰਸਰੀ 'ਚ ਮਾਰ ਮਾਰੀ ਹੈ ਕਿ ਸਾਡਾ 10-10 ਕਿਲੋ ਬੀਜ ਹੈ ਜਿਹੜਾ ਉਹ ਰੁੜ ਜਾਂਦਾ ਰਿਹਾ ਬਰਸਾਤਾਂ ਦੇ ਨਾਲ। ਸੋ ਇਸ ਕਰਕੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਗੱਲ ਵੱਲ ਥੋੜ੍ਹਾ ਜਿਹਾ ਧਿਆਨ ਦਿਵਾਉਣਾ ਚਾਹੁੰਦਾ ਕਿ ਜਦੋਂ ਤੁਸੀਂ ਗੋਭੀ ਦੀ ਕਾਸ਼ਤ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਮੌਸਮ ਦਾ ਖਾਸ ਕਰਕੇ ਧਿਆਨ ਰੱਖਣਾ ਪਊਗਾ ਕਿ ਜਦੋਂ ਕੋਸ਼ਿਸ਼ ਇਹ ਕਰੋ ਕਿ ਜਦੋਂ ਕੋਈ ਬਰਸਾਤਾਂ ਜਿਹੜੀਆਂ ਮੌਨਸੂਨ ਪੌਣਾਂ ਇੱਕ ਵਾਰ ਆਪਣਾ ਪੂਰਾ ਜ਼ੋਰ ਲਾ ਕੇ ਨਿਕਲ ਜਾਣ, ਉਸ ਟਾਈਮ ਤੇ ਗੋਭੀ ਦੀ ਪਨੀਰੀ ਦੀ ਬਿਜਾਈ ਕਰੋ ਤੇ ਜ਼ਿਆਦਾ ਵਧੀਆ ਰਹਿੰਦਾ ਆ। ਵੈਸੇ ਉਸ ਦੇ ਲਈ ਸਭ ਤੋਂ ਵਧੀਆ ਮੌਸਮ ਹੈ ਜਿਹੜਾ ਮੇਰੇ ਹਿਸਾਬ ਨਾਲ 20 ਜੁਲਾਈ ਤੋਂ ਬਾਅਦ ਹੈ, ਪਰ ਜਿਨ੍ਹਾਂ ਨੇ ਰਿਸਕ ਲੈਣਾ ਹੈ ਜੀ ਉਹ 1 ਜੁਲਾਈ ਤੋਂ ਬਾਅਦ ਆਪਣੀਆਂ ਗੋਭੀ ਦੀਆਂ ਕਾਸ਼ਤਾਂ ਸ਼ੁਰੂ ਕਰ ਸਕਦੇ ਹਨ। ਉਹ ਰਿਸਕੀ ਗੇਮ ਹੈ। ਆਪਾਂ ਇਹਦੀ ਪ੍ਰੋਫੈਸ਼ਨਲ, ਜੇ ਤੁਸੀਂ ਮੇਰੇ ਕੋਲ ਕੋਈ ਸਲਾਹ ਲਓ ਤਾਂ ਮੈਂ ਇਹਦੀ ਸਲਾਹ ਤੁਹਾਨੂੰ ਨਹੀਂ ਦੇਵਾਂਗਾ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਰਿਸਕ ਹੈ। ਸਾਡੇ ਕੋਲ ਸਾਰਾ ਇਨਫਰਾਸਟ੍ਰਕਚਰ ਹੈਗਾ ਜੀ, ਸਾਡੇ ਕੋਲ ਪੋਲੀ ਹਾਊਸ ਹੈਗਾ, ਸਾਡੇ ਕੋਲ ਨੈਟ ਹਾਊਸ ਹੈਗੇ ਆ, ਸਾਡੇ ਕੋਲ ਸਪ੍ਰਿੰਕਲਰ ਹੈਗੇ ਆ, ਸਾਡੇ ਕੋਲ ਗ੍ਰੀਨ ਨੈਟ ਹੈਗੇ ਆ, ਉਹਨੂੰ ਕਵਰ ਕਰਨ ਲਈ ਪੋਲੀ ਸ਼ੀਟਾਂ ਹੈਗੀਆਂ, ਤੇ ਸਾਡੇ ਕੋਲ ਮਤਲਬ ਪਰਮਾਨੈਂਟ ਮੋਟਰਾਂ ਲੱਗੀਆਂ ਕਿ ਜੇ ਬਰਸਾਤ ਦਾ ਪਾਣੀ ਜ਼ਿਆਦਾ ਆ ਜਾਏ ਤਾਂ ਬਾਹਰ ਕੱਢ ਕੇ ਸੁੱਟਣ ਦੀ, ਪਰ ਫਿਰ ਵੀ ਸਾਡਾ ਵੀ ਨੁਕਸਾਨ ਹੋ ਜਾਂਦਾ, ਇੰਨਾ ਸਿਸਟਮ ਹੋਣ ਦੇ ਬਾਵਜੂਦ ਵੀ ਨੁਕਸਾਨ ਹੋ ਜਾਂਦਾ। ਇਸ ਕਰਕੇ ਮੈਂ ਤੁਹਾਨੂੰ ਇਹ ਸਲਾਹ ਦਿੰਦਾ ਕਿ ਮੌਸਮ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਗਰਮੀਆਂ ਵਾਲੀ ਗੋਭੀ 'ਚ। ਜਦੋਂ ਮੌਨਸੂਨ ਪੌਣਾਂ ਆਪਣਾ ਇੱਕ ਵਾਰ ਜ਼ੋਰ ਲਾ ਕੇ ਨਿਕਲ ਜਾਣ ਤਾਂ ਉਸ ਟਾਈਮ ਤੁਸੀਂ ਕਾਸ਼ਤ ਕਰ ਸਕਦੇ ਹੋ। ਫਿਰ ਮੌਨਸੂਨ ਪੌਣਾਂ ਦੂਜੀ ਵੇਲੇ ਜਦੋਂ ਵਾਪਸ ਜਾਂਦੀਆਂ, ਉਦੋਂ ਵੀ ਥੋੜ੍ਹਾ ਜਿਹਾ ਇਫੈਕਟ ਕਰਦੀਆਂ ਹੁੰਦੀਆਂ, ਉਸ ਇਫੈਕਟ ਨੂੰ ਹਲਕੇ ਫੁਲਕੇ ਨੂੰ ਸੰਭਾਲਿਆ ਜਾ ਸਕਦਾ, ਪਰ ਜਦੋਂ ਮਾਨਸੂਨ ਦਾ ਭਾਰੀ ਸਪੈਲ ਜਿਹੜੇ ਆਉਣੇ ਆ ਉਹਨਾਂ ਨੂੰ ਸੰਭਾਲਣਾ ਮੁਸ਼ਕਲ ਹੈ। ਇਸ ਕਰਕੇ ਇਹਨਾਂ ਤੋਂ ਬਾਅਦ ਤੁਸੀਂ ਗੋਭੀ ਦੀ ਜਿਹੜੀ ਬਿਜਾਈ ਹੈ, ਨਰਸਰੀ ਦੀ ਬਿਜਾਈ ਸ਼ੁਰੂ ਕਰ ਸਕਦੇ ਹੋ।
ਜ਼ਮੀਨ ਦੀ ਤਿਆਰੀ ਤੇ ਚੋਣ ਕਿਵੇਂ ਕਰਨੀ ਹੈ ਜੀ, ਖਾਸ ਕਰਕੇ ਗਰਮੀਆਂ ਵਾਲੀ ਗੋਭੀ ਦੀ। ਜ਼ਮੀਨ ਦੀ ਤਿਆਰੀ ਦੇ ਵਿੱਚ ਕੋਸ਼ਿਸ਼ ਇਹ ਕਰਨੀ ਹੈ ਕਿ ਆਪਾਂ ਸ਼ੁਰੂਆਤੀ ਸਮੇਂ ਦੇ ਵਿੱਚ ਫਾਸਫੋਰਸ, ਜਿੱਦਾਂ ਆਪਾਂ ਕਹਿ ਲੈਂਦੇ ਹਾਂ, ਜਾਂ DAP ਕਹਿ ਲਓ ਜਾਂ ਸੁਪਰ ਕਹਿ ਲਓ ਜਾਂ 12-32-16 ਆਪਾਂ ਜਾਂ NPK ਕੋਈ ਵੀ ਪਾਉਂਦੇ ਹਾਂ, ਉਹਦੀ ਵਰਤੋਂ ਸ਼ੁਰੂ 'ਚ ਘੱਟ ਕਰਨੀ ਹੈ, ਜਿੰਨਾ ਚਿਰ ਸਾਡਾ ਬੂਟਾ ਝੱਲਦਾ ਨਹੀਂ, ਕਿਉਂਕਿ ਜਦੋਂ ਗਰਮੀਆਂ ਵਾਲੀ ਗੋਭੀ 'ਚ ਬੂਟੇ ਮਰਨ ਦੀ ਦਿੱਕਤ ਆਉਂਦੀ ਹੁੰਦੀ ਹੈ ਜੇ ਫਾਸਫੋਰਸ ਦੀ ਮਾਤਰਾ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਹੋ ਜੇ। ਇਸ ਗੱਲ ਦਾ ਧਿਆਨ ਰੱਖਿਓ ਕਿ ਉਸ ਟਾਈਮ ਤੇ ਬਹੁਤਾ ਜ਼ਿਆਦਾ ਰੇਤੇ ਵਾਲਾ ਵਾਹਨ ਹੈ, ਉਹਦੇ ਵਿੱਚ ਗੋਭੀ ਦੀ ਕਾਸ਼ਤ ਤੁਸੀਂ ਨਾ ਕਰੋ। ਜੇ ਬਹੁਤ ਜ਼ਿਆਦਾ ਭਾਰੀ ਜ਼ਮੀਨ ਹੈ, ਜਿਹ 'ਚ ਪਾਣੀ ਛੇਤੀ ਕੀਤਿਆਂ ਖੜ੍ਹ ਜਾਂਦਾ, ਤਾਂ ਛੇਤੀ ਕੀਤਿਆਂ ਉਹ 'ਚੋਂ ਡਰਾਈ ਨਹੀਂ ਹੁੰਦਾ, ਸੁੱਕਦਾ ਨਹੀਂ ਹੈ, ਤਾਂ ਉੱਥੇ ਤੁਸੀਂ ਸਬ ਸੋਇਲਰ ਜਿਹੜਾ ਜ਼ਰੂਰ ਚਲਾਓ, ਜਿਹਨੂੰ ਆਪਾਂ ਡੂੰਘਾ ਹੱਲ ਕਹਿ ਦਿੰਦੇ ਹਾਂ, ਤੇ ਜਿਹਦੇ ਨਾਲ ਜ਼ਮੀਨ ਦੇ ਵਿੱਚ ਤੁਹਾਡਾ ਪਾਣੀ ਜਿਹੜਾ ਬਹੁਤ ਜ਼ਿਆਦਾ ਨਾ ਖਲੋਵੇ। ਖੇਤ ਦੀ ਤਿਆਰੀ 'ਚ ਤੁਸੀਂ ਇੱਕ ਬੈਗ ਤੋਂ ਵੱਧ DAP ਜਾਂ ਜੇ ਸੁਪਰ ਪਾਉਣੀ ਹੈ ਤਾਂ ਦੋ ਬੈਗ, NPK ਪਾਉਣੀ ਹੈ ਤਾਂ ਇੱਕ ਬੈਗ ਸ਼ੁਰੂਆਤੀ ਸਮੇਂ 'ਚ ਬੇਸਲ ਡੋਜ਼ ਦੇ ਵਿੱਚ, ਨਾਲ ਇੱਕ ਬੈਗ ਤੁਸੀਂ ਪੋਲੀਸਲਫੇਟ ਪਾ ਕੇ, ਸਿਰਫ ਬਸ ਦੋ ਚੀਜ਼ਾਂ ਪਾ ਕੇ ਤੇ ਇੱਕ ਵਾਰ ਖੇਤ ਨੂੰ ਵਾਹ ਦੇਣਾ ਹੈ ਜੀ। ਖੇਤ ਨੂੰ ਵਾਹੁਣ ਦੇ ਨਾਲ ਉਹ ਤੁਹਾਡੀ ਖਾਦ ਹੈ ਸਾਰੀ ਮਿਕਸ ਹੋ ਜੂਗੀ ਵਿੱਚ। ਉਸ ਤੋਂ ਬਾਅਦ ਤੁਸੀਂ ਖੇਲਾਂ ਜਾਂ ਬੈੱਡ ਬਣਾ ਕੇ ਗੋਭੀ ਦੀ ਕਾਸ਼ਤ ਕਰ ਸਕਦੇ ਹੋ। ਖੇਤ ਦੀ ਤਿਆਰੀ ਦੀ ਆਪਾਂ ਇਸ ਤਰੀਕੇ ਨਾਲ ਗੱਲ ਕਰਨੀ। ਕੋਸ਼ਿਸ਼ ਇਹ ਕਰਨੀ ਹੈ ਕਿ ਜਦੋਂ ਤੁਸੀਂ ਖੇਤ ਦੀ ਤਿਆਰੀ ਕਰਨੀ ਆ, ਤੁਹਾਡੀ ਜ਼ਮੀਨ ਪੂਰੀ ਤਰ੍ਹਾਂ ਸੁੱਕੀ ਹੋਵੇ ਤੇ ਜਿਹੜਾ ਖੇਤਾਂ ਦੇ ਵਿੱਚ ਮੋਥਾ ਯਾਨੀ ਡੀਲਾ ਹੁੰਦਾ, ਗੰਢੀ ਵਾਲਾ ਮੋਥਾ ਹੁੰਦਾ, ਉਹਨਾਂ ਖੇਤਾਂ ਦੇ ਵਿੱਚ ਤੁਸੀਂ ਗੋਭੀ ਦੀ ਕਾਸ਼ਤ ਕਰਨ ਤੋਂ ਅਵੋਇਡ ਕਰੋ ਤੇ ਜ਼ਿਆਦਾ ਵਧੀਆ ਹੈ ਜੀ। ਤੇ ਹੁਣ ਇਹ ਆਪਣੀ ਗੋਭੀ ਦੀ ਚੋਣ ਕਿਹੜੀ ਜ਼ਮੀਨ ਦੀ ਕਰਨੀ, ਤਿਆਰੀ ਕਿਵੇਂ ਕਰਨੀ, ਇਹ ਟੌਪਿਕ ਆਪਣਾ ਕਵਰ ਹੋ ਗਿਆ। ਤੇ ਗੋਭੀ ਦੀਆਂ ਸਹੀ ਵੈਰਾਈਟੀਆਂ ਦੀ ਚੋਣ, ਗੋਭੀ ਦੀਆਂ ਸਹੀ ਵੈਰਾਈਟੀਆਂ ਦੀ ਚੋਣ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦਾ ਕਾਰਨ ਕੀ ਹੈ? ਹਰ ਇੱਕ ਮਹੀਨੇ ਬਾਅਦ ਗੋਭੀ ਦੀਆਂ ਨਵੀਆਂ ਵੈਰਾਈਟੀਆਂ ਮਾਰਕੀਟ ਦੇ ਵਿੱਚ ਆ ਜਾਂਦੀਆਂ, ਜਾਂ ਇਹ ਕਹਿ ਲਓ ਕਿ ਉਹਦਾ ਟਾਈਮ ਪੀਰੀਅਡ ਬਦਲ ਜਾਂਦਾ। ਮੰਨ ਲਓ ਜਿਹੜੀ ਗੋਭੀ ਜੁਲਾਈ 'ਚ ਲੱਗਣੀ ਹੈ, ਉਹ ਅਗਸਤ 'ਚ ਨਹੀਂ ਲੱਗਣੀ, ਜਿਹੜੀ ਅਗਸਤ 'ਚ ਲੱਗਣੀ ਸਤੰਬਰ 'ਚ ਨਹੀਂ ਲੱਗਣੀ, ਜਿਹੜੀ ਸਤੰਬਰ 'ਚ ਲੱਗਣੀ ਅਕਤੂਬਰ 'ਚ ਨਹੀਂ ਲੱਗਣੀ। ਹਰ ਮਹੀਨੇ ਦੀਆਂ ਵੈਰਾਈਟੀਆਂ ਅਲੱਗ-ਅਲੱਗ ਨੇ। ਜੂਨ ਤੇ ਜੁਲਾਈ ਤੇ ਅਗਸਤ ਦੀ 15 ਤੋਂ ਪਹਿਲਾਂ ਪਹਿਲਾਂ ਤੁਸੀਂ ਦੇਸੀ ਗੋਭੀਆਂ ਦੀ, ਜਿਹਨੂੰ ਆਪਾਂ ਕੱਤਕੀ ਗੋਭੀ ਵੀ ਕਹਿ ਦਿੰਦੇ ਆ, ਉਹਨਾਂ ਦੀ ਤੁਸੀਂ ਕਾਸ਼ਤ ਕਰ ਸਕਦੇ ਹੋ। ਉਹਦੇ 'ਚ ਲੋਕਲ ਜੇ ਤੁਹਾਨੂੰ ਕਿਤੋਂ ਸੀਡ ਮਿਲਦਾ, ਤੁਸੀਂ ਉਹ ਵੀ ਲੈ ਸਕਦੇ ਹੋ। ਜੇ ਕਾਵੇਰੀ ਕੰਪਨੀ ਦੇ ਸੀਡ ਆਉਂਦੇ, ਉਹ ਵੀ ਲੈ ਸਕਦੇ ਹੋ। ਡਾਕਟਰ ਦੇ ਸੀਡ ਆਉਂਦੇ, ਉਹ ਵੀ ਲੈ ਸਕਦੇ ਹੋ। ਸਪੈਸ਼ਲਟੀ ਦੇ ਸੀਡ ਆਉਂਦੇ, ਉਹ ਵੀ ਲੈ ਸਕਦੇ ਹੋ। ਮਤਲਬ ਓਪੀ ਵੈਰਾਈਟੀਆਂ ਤੁਹਾਨੂੰ ਬਾਜ਼ਾਰ ਦੇ ਵਿੱਚ ਗੋਲਡਨ ਦੇ ਸੀਡ ਵੀ ਆਉਂਦੇ, ਉਹ ਵੀ ਲੈ ਸਕਦੇ ਹੋ। ਤਾਂ ਕੋਈ 2-4 ਹਜ਼ਾਰ, 5000 ਦੀ ਰੇਂਜ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਸੀਡ ਜਿਹੜੇ ਉਹ ਮਿਲ ਜਾਣਗੇ ਤੇ ਉਹਨਾਂ ਦੀ ਤੁਸੀਂ ਚੋਣ ਕਰਕੇ ਇਹਨਾਂ ਚੋਂ ਕਿਸੇ ਦੀ ਵੀ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਚਾਰ ਪੰਜ, ਇਹਨਾਂ ਚੋਂ ਕੋਈ ਵੀ ਤੁਸੀਂ ਲਾ ਸਕਦੇ ਹੋ। ਹਾਈਬ੍ਰਿਡ ਇਹ ਜਿਹੜੀਆਂ ਮੈਂ ਤੁਹਾਨੂੰ ਐਡੀ ਜਲਦੀ ਲਾਉਣ ਦੀ ਸਲਾਹ ਨਹੀਂ ਦਿੰਦਾ, ਜਿਵੇਂ ਸੈਮਨਸ ਆਪਣੀ 4051 ਦਿੰਦੀ ਹੈ ਜੀ, ਕੁਝ ਮੇਰੇ ਮਿੱਤਰ ਬੇਲੀ ਲੇਟ ਦੇ ਵਿੱਚ 1522 ਲਾਉਂਦੇ ਆ। ਪਰ ਮੈਂ ਕਹਿੰਦਾ ਕਿ ਬੀਜ ਬਹੁਤ ਜ਼ਿਆਦਾ ਮਹਿੰਗੇ ਆ। ਜੇ ਬਰਸਾਤਾਂ ਨੇ ਉਸ ਬੀਜ ਨੂੰ ਆਪਣੇ ਵਿੱਚ ਲਪੇਟ ਲਿਆ, 50,000 ਰੁਪਏ ਕਿਲੋ, 60,000 ਰੁਪਏ ਕਿਲੋ ਬੀਜ ਹੈ, ਤਾਂ ਮੋਟਾ ਰਗੜਾ ਲੱਗਣ ਦੇ ਚਾਂਸ ਹੈ। ਜਿਹਨੇ ਤਾਂ 100-200 ਗ੍ਰਾਮ ਬੀਜ ਪਾਉਣਾ, ਉਹਨੂੰ ਤਾਂ ਬਹੁਤਾ ਵੱਡਾ ਕੋਈ ਇਸ਼ੂ ਨਹੀਂ, ਪਰ ਜਿਵੇਂ ਹੁਣ ਅਸੀਂ 10-10 ਕਿਲੋ ਦੇ, 8-8 ਕਿਲੋ ਦੇ ਲੋਟ ਪਾਉਣੇ ਹੁੰਦੇ ਆ, ਫਿਰ ਸਾਨੂੰ ਉਹਦੇ 'ਚ ਜ਼ਿਆਦਾ ਝਟਕਾ ਲੱਗਣ ਦੇ ਕਾਰਨ ਬਣ ਜਾਂਦੇ। ਇਸ ਕਰਕੇ ਅਸੀਂ ਸ਼ੁਰੂਆਤੀ ਸਮੇਂ ਦੇ ਵਿੱਚ ਹਾਈਬ੍ਰਿਡ ਪਾਉਣ ਤੋਂ ਗੁਰੇਜ਼ ਕਰਦੇ ਹਾਂ। ਹਾਈਬ੍ਰਿਡ ਅਸੀਂ ਟਰੇਆਂ ਦੇ ਵਿੱਚ ਤਿਆਰ ਕਰਾਂਗੇ, ਆਪਣੇ ਪੋਲੀ ਹਾਊਸ ਤਿਆਰ ਕਰਾਂਗੇ। ਜੇ ਕਿਸੇ ਕੋਲ ਪੋਲੀ ਹਾਊਸ ਵਾਲਾ ਵਗੈਰਾ ਪ੍ਰੋਪਰ ਸਟਰਕਚਰ ਹੈਗਾ ਤਾਂ ਉਹ ਟਰੇਆਂ ਦੇ ਵਿੱਚ ਪਨੀਰੀ ਤਿਆਰ ਕਰ ਸਕਦਾ। ਉਹਦੇ ਬਾਰੇ ਆਪਾਂ ਗਰਮੀਆਂ 'ਚ ਕਿਵੇਂ ਤਿਆਰ ਕਰਨੀ, ਸਪੈਸ਼ਲ ਵੀਡੀਓ ਤੁਹਾਨੂੰ ਵੱਖਰੀ ਪਾ ਦਾਂਗੇ ਵੀ ਗਰਮੀਆਂ 'ਚ ਤੁਸੀਂ ਟਰੇ ਵਾਲੀ ਪਨੀਰੀ ਕਿਵੇਂ ਤਿਆਰ ਕਰ ਸਕਦੇ ਹੋ। ਤੇ ਵੈਰਾਈਟੀਆਂ ਬਾਰੇ ਆਪਾਂ ਆਪਣੀ ਜਿਹੜੀ ਡਿਸਕਸ਼ਨ, ਹਾਂ, ਬੀਜ ਦੀ ਮਾਤਰਾ ਤੁਸੀਂ ਘੱਟ ਤੋਂ ਘੱਟ ਜੇ ਗਰਮੀਆਂ 'ਚ ਲੈਣੀ ਹੈ ਤਾਂ ਮੇਰੇ ਹਿਸਾਬ ਨਾਲ ਬਹੁਤਾ ਜ਼ਿਆਦਾ ਮਹਿੰਗਾ ਤਾਂ ਹੈ ਨਹੀਂ ਤੇ ਤਿਆਰੀ ਵੀ ਇਹਦੀ ਬਹੁਤ ਹੀ ਜ਼ਿਆਦਾ ਚਾਂਸ ਨਹੀਂ ਹੁੰਦੇ ਵੀ ਹੋਵੇ, ਤਾਂ 1 ਕਿਲੋ ਬੀਜ ਤੁਸੀਂ 1 ਕਿੱਲੇ ਲਈ ਬੀਜ ਲਓ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ 2-4 ਹਜ਼ਾਰ ਦਾ ਬੀਜ ਹੈ, ਕੋਈ ਮਹਿੰਗਾ ਬੀਜ ਤਾਂ ਹੈ ਨਹੀਂ। ਜੇ ਤੁਸੀਂ ਹਾਈਬ੍ਰਿਡ ਸੀਰੀਜ਼ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ 22,000 ਬੂਟਾ ਫੁੱਲ ਗੋਭੀ ਦਾ ਪਰ ਏਕੜ, 1 ਏਕੜ ਲਈ ਚਾਹੀਦਾ, 20 ਤੋਂ 22,000, ਤੇ ਉਹਦੇ ਲਈ ਤੁਸੀਂ 150 ਗ੍ਰਾਮ ਬੀਜ ਹੈ ਜਿਹੜਾ ਸਫੀਸ਼ੀਐਂਟ ਹੈ। ਜੇ ਤੁਸੀਂ ਸਾਰਾ ਤਿਆਰ ਕਰ ਲਓ, 150 ਗ੍ਰਾਮ ਬੀਜ ਦੇ ਵਿੱਚੋਂ ਤੁਹਾਡਾ ਅਪਰੋਕਸੀਮੇਟਲੀ 25 ਤੋਂ 30 ਹਜ਼ਾਰ ਦਾਣਾ ਨਿਕਲ ਆਉਣਾ। ਤੇ ਤੁਸੀਂ 200 ਗ੍ਰਾਮ ਬੀਜ ਲਓ, 150-200 ਗ੍ਰਾਮ ਬੀਜ ਤੁਸੀਂ ਹਾਈਬ੍ਰਿਡ ਦਾ ਲੈ ਸਕਦੇ ਹੋ। ਕੋਸ਼ਿਸ਼ ਇਹ ਕਰਨੀ ਹੈ ਕਿ ਬਹੁਤਾ ਸੰਘਣਾ ਨਾ ਬੀਜੋ, ਥੋੜ੍ਹਾ ਜਿਹਾ ਵਿਰਲਾ ਬੀਜ ਪਾਓ। ਇਹ ਬੀਜ ਤੋਂ ਬੀਜ ਦੀ ਦੂਰੀ ਘੱਟ ਤੋਂ ਘੱਟ ਇੰਚ ਤੋਂ 1.25 ਇੰਚ ਹੋਵੇ, ਕਿਉਂਕਿ ਜ਼ਿਆਦਾ ਸੰਘਣਾ ਬੀਜ ਹੋ ਜਾਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਦਿੱਕਤ ਆਊਗੀ। ਗ੍ਰੀਨ ਨੈਟ, ਹੁਣ ਵੈਰਾਈਟੀਆਂ ਦੀ ਚੋਣ ਬਾਰੇ ਇਸ ਤੋਂ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਜੀ। ਗੋਭੀ ਲਗਾਉਣ ਵੇਲੇ ਖਾਦਾਂ ਦੀ ਵਰਤੋਂ, ਇਹ ਮੈਂ ਪਹਿਲਾਂ ਆਪਾਂ ਟੌਪਿਕ ਆਪਣਾ ਜਿਹੜਾ ਕਵਰ ਕਰਤਾ ਵੀ ਕਿਹੜੀ ਕਿਹੜੀ ਖਾਦ ਆਪਾਂ ਪਾਉਣੀ ਹੈ। ਗੋਭੀ ਦੀ ਲਵਾਈ ਦੇ ਤਰੀਕੇ, ਦੋ ਤਰੀਕਿਆਂ ਨਾਲ ਗਰਮੀਆਂ ਵਾਲੀ ਗੋਭੀ ਦੀ ਆਪਾਂ ਲਵਾਈ ਕਰਦੇ ਹਾਂ। ਜਾਂ ਤਾਂ ਆਪਾਂ ਲਵਾਈ ਖੇਲਾਂ ਦੇ ਉੱਤੇ ਕਰਾਂਗੇ, ਜਿਵੇਂ ਆਲੂ ਵਾਲੀ ਜਾਂ ਮਟਰ ਵਾਲੀ ਮਸ਼ੀਨ ਦੇ ਨਾਲ ਜਿਹੜੀ ਆਪਾਂ ਖੇਲਾਂ ਬਣਾਉਂਦੇ ਹਾਂ, ਤੇ ਜਾਂ ਫਿਰ ਆਪਾਂ ਬੈੱਡਾਂ ਦੇ ਉੱਪਰ ਇਹਦੀ ਕਾਸ਼ਤ ਕਰਾਂਗੇ। ਬੈੱਡ ਤੁਹਾਡਾ ਜਿਹੜਾ 2 ਤੋਂ 2.5 ਫੁੱਟ ਦੀ ਰੇਂਜ ਦੇ ਵਿੱਚ ਹੋਣਾ ਚਾਹੀਦਾ। ਮੰਨ ਲਓ 2.5 ਫੁੱਟ ਦਾ ਬੈੱਡ ਹੋਵੇ, ਉਹਦੇ ਕਿਨਾਰਿਆਂ ਤੋਂ 4-4 ਇੰਚ ਜਗ੍ਹਾ ਛੱਡ ਕੇ ਤੁਸੀਂ ਗੋਭੀ ਦੀ ਕਾਸ਼ਤ ਕਰਨੀ ਹੈ, ਠੀਕ ਹੈ ਜੀ। ਪਰ ਗਰਮੀਆਂ ਦੇ ਵਿੱਚ ਇਹ ਸਾਨੂੰ ਦਿੱਕਤ ਆਊਗੀ ਕਿ ਪਾਣੀ ਬਹੁਤ ਛੇਤੀ ਡਰਾਈ ਹੋ ਜਾਂਦਾ ਤਾਂ ਬੂਟੇ ਦੀ ਜੜ੍ਹ ਹਲੇ ਚੱਲੀ ਨਹੀਂ ਹੁੰਦੀ ਤੇ ਉਹਦੇ 'ਚ ਸਾਨੂੰ ਦਿੱਕਤ ਆ ਸਕਦੀ ਹੈ। ਇਸ ਕਰਕੇ ਤੁਸੀਂ ਜੇ ਗਰਮੀਆਂ 'ਚ ਗੋਭੀ ਦੀ ਕਾਸ਼ਤ ਕਰਨੀ ਹੈ ਤਾਂ ਮੈਂ ਰਿਕਮੈਂਡ ਕਰਦਾ ਕਿ ਖੇਲਾਂ ਦੇ ਉੱਤੇ ਕਾਸ਼ਤ ਕਰੋ ਤੇ ਛਾਂ ਵਾਲੇ ਬੰਨੇ ਗੋਭੀ ਲਾਓ। ਤੁਸੀਂ ਖੇਲਾਂ ਉਸ ਹਿਸਾਬ ਨਾਲ ਕੱਢਣੀਆਂ ਹੈ ਕਿ ਤੁਹਾਡੀ ਜਿਹੜੀਆਂ ਖੇਲਾਂ ਉਸ ਦੇ ਇੱਕ ਬੰਨੇ ਜਿਹੜੀ ਛਾਂ ਰਵੇ ਤੇ ਛਾਂ ਵਾਲੇ ਬੰਨੇ ਤੁਸੀਂ ਆਪਣਾ ਜਿਹੜਾ ਬੂਟਾ ਲਾਉਣਾ ਹੈ, ਤੇ ਤਾਂ ਕਿ ਤੁਹਾਡੇ ਬੂਟੇ ਜਿਹੜੇ ਜ਼ਿਆਦਾ ਮਰਨ ਨਾ, ਕਿਉਂਕਿ ਉਹ ਤੇ ਸਿੱਧੀ ਧੁੱਪ ਦਾ ਇੰਪੈਕਟ ਨਾ ਪਵੇ, ਜ਼ਮੀਨ ਹੈ ਜਿਹੜੀ ਥੋੜ੍ਹਾ ਚਿਰ ਨਮੀ ਰੱਖ ਲੇ, ਕਿਉਂਕਿ ਜੇ ਆਪਾਂ ਵਾਰ-ਵਾਰ ਉਹਨੂੰ ਪਾਣੀ ਦੇਵਾਂਗੇ ਤਾਂ ਫਿਰ ਵੀ ਸਾਡੀ ਜੜ੍ਹ ਹੈ ਜਿਹੜੀ ਉਹ ਨਹੀਂ ਤੁਰਨੀ। ਖੇਲਾਂ ਜਦੋਂ ਤੁਸੀਂ ਬਣਾਉਣੀਆਂ, ਤੁਸੀਂ ਇਸ ਹਿਸਾਬ ਨਾਲ ਬਣਾਉਣੀਆਂ ਹੈ ਕਿ ਸਾਡੇ ਇੱਕ ਬੰਨੇ ਖੇਲਾਂ ਦੇ ਵਿੱਚ ਛਾਂ ਰਵੇ, ਸਿਰਫ ਗਰਮੀਆਂ ਵਾਲੀ ਗੋਭੀ 'ਚ। ਸਿਆਲ ਵਾਲੀ ਗੋਭੀ 'ਚ ਆਪਾਂ ਨੂੰ ਖੇਲਾਂ ਆਪਾਂ ਸੂਰਜ ਦੀ ਉਲਟੀ ਦਿਸ਼ਾ ਦੇ ਵਿੱਚ ਕੱਢਣੀਆਂ ਵੀ ਇੱਕ ਬੰਨੇ ਚੜ੍ਹਦੀ ਧੁੱਪ ਹੋਵੇ, ਦੂਜੇ ਬੰਨੇ ਲਹਿੰਦੀ ਧੁੱਪ ਹੋਵੇ। ਪਰ ਜਦੋਂ ਆਪਾਂ ਗਰਮੀ 'ਚ ਖੇਲਾਂ ਬਣਾਉਣੀਆਂ, ਕੋਸ਼ਿਸ਼ ਇਹ ਕਰੋ ਕਿ ਸਾਡੀ ਇੱਕ ਸਾਈਡ ਤੇ ਜਦੋਂ ਵੀ ਜਿਹੜੀ ਛਾਂ ਰਵੇ। ਜਦੋਂ ਵੀ ਤੁਸੀਂ ਖੇਲਾਂ ਬਣਾਉਣੀਆਂ, ਖੇਤ 'ਚ ਖੜ੍ਹ ਕੇ ਉਸ ਦਿਸ਼ਾ ਦਾ ਅੰਦਾਜ਼ਾ ਲਾ ਕੇ ਫਿਰ ਤੁਸੀਂ ਖੇਲਾਂ ਬਣਾਓ ਤੇ ਛਾਂ ਵਾਲੇ ਬੰਨੇ ਬੂਟੇ ਲਾਓ, ਤੁਹਾਡੇ ਬੂਟੇ ਮਰਨ ਦੇ ਚਾਂਸ ਬਹੁਤ ਜਿਹੜੇ ਘੱਟ ਹੋਣਗੇ।
ਠੀਕ ਹੈ ਜੀ, ਗੋਭੀ ਨੂੰ ਪਾਣੀ ਲਗਾਉਣ ਦਾ ਸਮਾਂ। ਦੇਖੋ, ਇਹ ਜਿਹੜਾ ਸਭ ਤੋਂ ਵਧੀਆ ਟੌਪਿਕ ਹੈ ਮੇਰਾ। ਮੈਂ ਕਹਿੰਦਾ ਕਿ ਜਿਹਨੇ ਪਾਣੀ ਲਾਉਣ ਦੀ ਕਲਾ ਨੂੰ ਸਿੱਖ ਲਿਆ, ਇਹ ਕਲਾ ਹੈ, ਪਾਣੀ ਲਾਉਣ ਦੀ ਕਲਾ ਜਿਹਨੇ ਸਿੱਖ ਲਈ, ਖਾਸ ਕਰਕੇ ਗਰਮੀਆਂ ਦੇ ਵਿੱਚ ਕਿਸੇ ਵੀ ਸਬਜ਼ੀ ਦੀ, ਉਹ ਬੰਦਾ ਕਾਮਯਾਬ ਕਾਮਯਾਬ ਹੀ ਕਾਮਯਾਬ ਹੋਵੇ। ਖਾਸ ਕਰਕੇ ਗੋਭੀ ਹੋ ਗਈ, ਬੰਦ ਗੋਭੀ ਹੋ ਗਈ, ਬਰੋਕਲੀ ਹੋ ਗਈ ਜਾਂ ਮੂਲੀ ਹੋ ਗਈ ਜਾਂ ਆਪਣੀ ਤੋਰੀਆ ਹੋ ਗਿਆ। ਇਹਨੂੰ ਜਦੋਂ ਅਸੀਂ ਗਰਮੀ ਦੇ ਵਿੱਚ ਕਰਦੇ ਹਾਂ ਤਾਂ ਜਦੋਂ ਵੀ ਤੁਸੀਂ ਇਹਨੂੰ ਭੁੱਲ ਕੇ ਵੀ ਪਾਣੀ ਸਵੇਰ ਵੇਲੇ ਲਾਤਾ, ਦੁਪਹਿਰ ਵੇਲੇ ਲਾਤਾ, ਪਾਣੀ ਤੁਹਾਡਾ ਗਰਮ ਹੋ ਗਿਆ ਜਾਂ ਪਾਣੀ ਖੇਤ ਵਿੱਚ ਜ਼ਿਆਦਾ ਪਾਤਾ, ਉਦੋਂ ਹੀ ਤੁਹਾਨੂੰ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਣੀਆਂ। ਉਹਦਾ ਕਾਰਨ ਕੀ ਹੈ ਕਿ ਗਰਮੀਆਂ ਦੇ ਵਿੱਚ ਜਦੋਂ ਪਾਣੀ ਗਰਮ ਹੋ ਜਾਂਦਾ ਤਾਂ ਜਿਹੜਾ ਹੈਗਾ ਬੂਟੇ ਦੀਆਂ ਜੜ੍ਹਾਂ ਆਪਣਾ ਕੰਮ ਛੱਡ ਦਿੰਦੀਆਂ ਨੇ। ਉਸ ਟਾਈਮ ਤੇ ਤੁਹਾਡੇ ਬੂਟੇ ਮਰਨ ਦੇ 100% ਚਾਂਸ ਹੋ ਜਾਂਦੇ। ਇਸ ਕਰਕੇ ਜਦੋਂ ਵੀ ਤੁਸੀਂ ਖੇਤ ਨੂੰ ਪਾਣੀ ਲਾਉਣਾ, ਖਾਸ ਕਰਕੇ ਗਰਮੀਆਂ ਦੇ ਵਿੱਚ ਪਾਣੀ ਲਾਉਣਾ, ਸਭ ਤੋਂ ਪਹਿਲਾਂ ਤੁਹਾਡੇ ਵੱਗੇ ਕਿਆਰੇ ਛੋਟੇ ਹੋਣੇ ਚਾਹੀਦੇ ਨੇ। ਜਿੰਨੇ ਛੋਟੇ ਤੁਸੀਂ ਮੈਨੇਜ ਕਰ ਸਕਦੇ ਹੋ, ਓਨੇ ਛੋਟੇ ਪਾਓ। ਜਦੋਂ ਤੁਸੀਂ ਪਾਣੀ ਲਾਉਣਾ, ਹਮੇਸ਼ਾ ਸ਼ਾਮ ਦੀ ਵਾਰੀ 'ਚ ਪਾਣੀ ਲਾਉਣਾ, ਚਾਹੇ ਇੱਕ ਦਿਨ ਲੇਟ ਕਰ ਲਓ, ਕੋਈ ਗੱਲ ਨਹੀਂ। ਸ਼ਾਮ ਦੀ ਵਾਰੀ 'ਚ ਪਾਣੀ ਲਾਓ ਤੇ ਹਲਕੀ ਮਾਤਰਾ 'ਚ ਪਾਣੀ ਦੇਣਾ, ਅੱਧੀ ਖੇਲ ਤੋਂ ਵੱਧ ਪਾਣੀ ਨਹੀਂ ਦੇਣਾ। ਸਵੇਰ ਨੂੰ ਤੁਹਾਡੇ ਖੇਤ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਇੰਨਾ ਤੁਸੀਂ ਅੰਦਾਜ਼ਾ ਲਾ ਲਓ। ਜੇ ਤੁਸੀਂ ਗਰਮੀਆਂ 'ਚ ਤੋਰੀਆ ਲਾ ਰਹੇ ਹੋ, ਮੂਲੀ ਲਾ ਰਹੇ ਹੋ, ਗੋਭੀ ਲਾ ਰਹੇ ਹੋ, ਬਰੋਕਲੀ ਲਾ ਰਹੇ ਹੋ, ਬੰਦ ਗੋਭੀ ਲਾ ਰਹੇ ਹੋ, ਕੋਈ ਵੀ ਆਈਟਮ, ਖਾਸ ਕਰਕੇ ਅਰਲੀ ਸਟੇਜ ਵਿੱਚ ਜੂਨ, ਜੁਲਾਈ, ਅਗਸਤ ਤੱਕ ਹੈ। ਅਗਸਤ ਤੋਂ ਬਾਅਦ ਤੁਸੀਂ ਜਿੱਦਾਂ ਮਰਜ਼ੀ ਕਰੋ, ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਇਸ ਟਾਈਮ ਤੇ ਜੇ ਦਿੱਕਤ ਤੁਹਾਨੂੰ ਆ ਗਈ, ਓਵਰ ਵਾਟਰਿੰਗ ਦੀ ਦਿੱਕਤ ਆ ਗਈ, ਬੂਟਾ ਇੱਕ ਵਾਰ ਸਟ੍ਰੈਸ ਚਲਾ ਗਿਆ, ਤਾਂ ਉਹਦੇ ਚ ਬਾਅਦ ਚਾਂਸ ਬਹੁਤ ਘੱਟ ਹੁੰਦੇ ਆ ਬਚਣ ਦੇ ਚਾਂਸ। ਜੇ ਉਹਦੇ ਚ ਹੋਏ ਵੀ ਤੇ ਫਿਰ ਆਪਾਂ ਨੂੰ ਕਰਨਾ ਕੀ ਪਊਗਾ ਜੇ ਕਿਸੇ ਇਹੋ ਜਿਹੀ ਸਿਚੁਏਸ਼ਨ ਸਾਨੂੰ ਆ ਜੇ? ਉੱਥੇ ਫਿਰ ਆਪਾਂ ਅਡਾਮਾ ਵਾਲਾ ਜਿਹੜਾ ਕਸਟਡੀਆ ਆਉਂਦੀ ਹੈ ਜੀ, ਆਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਉਹ ਲੈਣਾ ਜੀ 1 ml 1 litre ਪਾਣੀ ਦੇ ਹਿਸਾਬ ਨਾਲ। 2 ml ਲੈਣੀ ਹੈ ਜੀ ਆਪਾਂ ਥਾਇਓਫੇਨੇਟ ਮਿਥਾਈਲ, ਜਿਹੜੀ ਆਪਾਂ ਰੋਕੋ ਦਵਾਈ ਆਉਂਦੀ ਹੈ ਉਹ। ਇਹਨਾਂ ਦੋਵਾਂ ਨੂੰ ਅਲੱਗ-ਅਲੱਗ ਘੋਲ ਕੇ ਬਾਅਦ 'ਚ ਟੈਂਕੀ 'ਚ ਇਕੱਠੀਆਂ ਪਾ ਕੇ ਤੇ ਬੂਟੇ ਦੇ ਮੁੱਢਾਂ ਤੱਕ, ਉੱਤੇ ਤੇ ਮੁੱਢਾਂ ਤੱਕ ਡਰਿੰਚਿੰਗ ਕਰਨੀ ਪੈਣੀ ਹੈ। ਫਿਰ ਕੋਈ ਹੱਦ ਤੱਕ ਉਹ ਪਲਾਂਟ ਸਾਡੇ ਸਰਵਾਈਵ ਕਰ ਸਕਦੇ ਜਿਨ੍ਹਾਂ ਨੂੰ ਇੱਕ ਵਾਰ ਪਾਣੀ ਦਾ ਬਹੁਤ ਜ਼ਿਆਦਾ ਝਟਕਾ ਵੱਜ ਗਿਆ। ਜੇ ਤਾਂ ਤੋਰੀਏ ਤਾਰੀਏ ਨੂੰ ਝਟਕਾ ਵੱਜ ਗਿਆ ਤਾਂ ਫਿਰ ਉਹਦਾ ਤਾਂ ਕੰਮ ਮੁਸ਼ਕਲ ਹੈ ਜੀ, ਉਹ ਤਾਂ ਬਚਦਾ ਨਹੀਂ ਹੁੰਦਾ। ਮੂਲੀ, ਬਰੋਕਲੀ, ਗੋਭੀ, ਇਹਨਾਂ 'ਚ ਆਪਾਂ ਫਿਰ ਵੀ ਕੋਸ਼ਿਸ਼ ਕਰ ਸਕਦੇ ਹਾਂ। ਜਿੰਨਾ ਹੋਰ ਫਸਲਾਂ ਨੂੰ ਝਟਕਾ ਵੱਜਦਾ, ਉਹ 'ਚ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਠੀਕ ਹੈ ਜੀ, ਪਾਣੀ ਇਹਨੂੰ ਰਾਤ ਦੇ ਸਮੇਂ ਤੇ ਲਾਓ, ਇੰਨਾ ਤੁਸੀਂ ਧਿਆਨ ਰੱਖਿਓ। ਪੋਟਾਸ਼ ਦੀ ਮਾਤਰਾ ਆਪਣੇ ਖੇਤਾਂ 'ਚ ਥੋੜ੍ਹੀ ਜਿਹੀ ਵੱਧ ਰੱਖੋ, ਜਿੱਥੇ ਪਾਣੀ ਖੇਤ ਤੁਹਾਡੇ ਨਹੀਂ ਚੁੱਕਦੇ, ਉਹ ਵੀ ਬੂਟੇ ਨੂੰ ਝਟਕਾ ਲੱਗਣ ਤੋਂ ਰੋਕਦੇ ਨੇ। ਲਵਾਈ ਤੋਂ ਬਾਅਦ ਖਾਦਾਂ ਦੀ ਵਰਤੋਂ। ਹਾਂ, ਹੁਣ ਜਦੋਂ ਲਵਾਈ ਤੋਂ ਬਾਅਦ ਆਪਾਂ ਖਾਦਾਂ ਦੀ ਵਰਤੋਂ ਕਰਨੀ ਹੈ, ਜਦੋਂ ਗੋਭੀ ਦੀ ਆਪਾਂ ਗੱਲ ਕਰੀਏ ਤਾਂ ਗੋਭੀ ਚਾਹੇ ਗਰਮੀਆਂ ਵਾਲੀ ਚਾਹੇ ਸਰਦੀਆਂ ਵਾਲੀ, ਅੰਦਾਜ਼ਨ 4-5 ਬੈਗ ਯੂਰੀਆ 1 ਏਕੜ ਜਿਹੜਾ ਉਹ ਲੈ ਜਾਂਦਾ, ਕਿਉਂਕਿ ਗੋਭੀ ਜਿਹੜੀ ਯੂਰੀਆ ਦੀ ਡਿਮਾਂਡ ਕਾਫੀ ਜ਼ਿਆਦਾ ਕਰਦੀ ਹੈ। 4 ਤੋਂ 5 ਬੋਰੀਆਂ ਗੋਭੀ ਯੂਰੀਆ ਆਰਾਮ ਦੇ ਨਾਲ ਤੁਹਾਡੀ ਲੈ ਜੂਗੀ। ਤੇ ਦੂਜੀਆਂ ਖਾਦਾਂ ਜਿਹੜੀਆਂ ਆਪਾਂ ਪਾਉਣੀਆਂ, ਉਹ ਆਪਾਂ ਪਾਉਣੀਆਂ ਹੈ ਜੀ ਗੋਭੀ ਦੀ ਗੁਡਾਈ ਅਤੇ ਮਿੱਟੀ ਚੜਾਉਣ ਵੇਲੇ। ਯੂਰੀਆ ਤਾਂ ਤੁਸੀਂ ਨਾਰਮਲ ਕੰਟੀਨਿਊ ਦੇਈ ਜਾਣੀ ਹੈ ਜੀ। ਜਦੋਂ ਤੁਹਾਨੂੰ ਲੱਗੇ ਕਿ ਤੁਹਾਡਾ ਫੁੱਲ ਬਣਨਾ ਸ਼ੁਰੂ ਹੋ ਗਿਆ, ਕਡ ਬਣਨਾ ਸ਼ੁਰੂ ਹੋ ਗਿਆ, ਉਸ ਤੋਂ 10 ਦਿਨ ਪਹਿਲਾਂ ਯੂਰੀਆ ਦੀ ਡੋਜ਼ ਆਪਾਂ ਨਹੀਂ ਦੇਣੀ। ਉਸ ਤੋਂ ਬਾਅਦ ਆਪਾਂ ਸਪਰੇਆਂ ਦੇ ਸ਼ਡਿਊਲ ਜਿਹੜੇ ਉਹ ਚਲਾਵਾਂਗੇ। ਹੁਣ ਮੇਰਾ ਜਿਹੜਾ ਇੱਥੇ ਨਿੱਜੀ ਸ਼ਡਿਊਲ ਹੈ, ਮੈਂ ਕੀ ਫੋਲੋ ਕਰਦਾ, ਕੋਈ ਵੀ ਮੇਰੀ ਫਸਲ ਹੈ, ਜਦੋਂ ਮੈਂ ਉਹਨੂੰ ਮਿੱਟੀ ਚੜਾਉਣੀ ਹੈ, ਖਾਸ ਕਰਕੇ ਗੋਭੀਆਂ ਗਾਭੀਆਂ ਵਾਲੀ ਸੀਰੀਜ਼ ਦੇ ਵਿੱਚ ਆ ਜਾ, ਮੈਂ ਰਿਕਮੈਂਡ ਨਹੀਂ ਕਰਦਾ ਕਿਸੇ ਨੂੰ, ਤੁਸੀਂ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਓ, ਤੁਹਾਡੀ ਆਪਣੀ ਮਰਜ਼ੀ ਹੈ ਜੀ। 25 ਕਿਲੋ ਮੈਂ ਯਾਰਾ ਮੇਲਾ ਕੰਪਲੈਕਸ ਪਾਉਣਾ, 25 ਕਿਲੋ ਮੈਂ ਪੋਲੀਸਲਫੇਟ ਪਾਉਣਾ, ਤਾਂ ਕਿਸੇ ਚੰਗੀ ਕੰਪਨੀ ਦਾ 10 ਤੋਂ 12 ਕਿਲੋ ਬਾਇਓਜੈਮ ਪਾਉਣਾ ਹੁੰਦਾ ਹੈ, ਜਿਵੇਂ ਸੀਵੀਡ ਬੇਸ ਹੋ ਗਿਆ, ਜਿੱਥੇ ਅਮੀਨੋ ਐਸਿਡ ਹੋਣ। ਇਹ ਸਾਰਾ ਕੁਝ ਆਪਾਂ ਮਿੱਟੀ ਲਾਉਣ ਤੋਂ ਪਹਿਲਾਂ ਆਪਾਂ ਖੇਤ ਦੇ ਵਿੱਚ ਪਾ ਦੇਣਾ। ਸਾਡੇ ਖੇਤਾਂ 'ਚ ਇੰਨੀ ਕੁ ਰਿਕੁਆਇਰਮੈਂਟ ਹੈ ਜੀ, ਕਿਉਂਕਿ ਲਗਾਤਾਰ ਸਬਜ਼ੀ ਲੱਗਣ ਦੇ ਨਾਲ ਸਾਡੇ ਖੇਤਾਂ ਦੇ ਵਿੱਚ ਲਗਭਗ ਸਾਰੀਆਂ ਖਾਦਾਂ ਦੀ ਮਾਤਰਾ ਪੂਰੀ ਹੈਗੀ। ਜਿਹੜੇ ਖੇਤ ਹੌਲੇ ਆ, ਉਹਦੇ ਤੇ ਜੇ ਤੁਸੀਂ ਇਹਦੇ ਨਾਲ ਜਿਵੇਂ ਹਲਕੀ ਮਾਤਰਾ 'ਚ NPK ਦੀ ਕੋਈ ਹੋਰ ਗ੍ਰੇਡ ਜਿਹੜਾ ਐਡ ਕਰ ਸਕਦੇ ਹੋ, ਜਿਵੇਂ 12-32-16 ਐਡ ਕਰ ਸਕਦੇ ਹੋ ਜਾਂ ਸੁਪਰ ਦਾ ਇੱਕ ਅੱਧਾ ਬੈਗ ਐਡ ਕਰ ਸਕਦੇ ਹੋ। ਬਾਕੀ ਪੋਲੀਸਲਫੇਟ ਤੇ ਬਾਇਓ ਪ੍ਰੋਡਕਟ ਤੁਹਾਨੂੰ ਬਹੁਤ ਸਫੀਸ਼ੀਐਂਟ ਹੈ, ਉਹਨਾਂ 'ਚ ਹੋਰ ਤੁਹਾਨੂੰ ਐਡ ਕਰਨ ਦੀ ਜ਼ਰੂਰਤ ਹੈ ਉਹ ਨਹੀਂ ਹੈਗੀ। ਤੇ ਇਹ ਤੁਸੀਂ ਮਿੱਟੀ ਚੜਾਉਣੀ ਬਹੁਤ ਜ਼ਰੂਰੀ ਹੈ ਜੀ। ਮਿੱਟੀ ਜੇ ਤੁਸੀਂ ਚੜਾਓਗੇ ਤਾਂ ਤੁਹਾਡੀ ਕੁਆਲਿਟੀ ਦੇ ਵਿੱਚ 25% ਤੱਕ ਵਾਧਾ ਹੋ ਜਾਊਗਾ। ਤੇ ਗੋਭੀ 'ਚ ਆਉਣ ਵਾਲੀਆਂ ਬਿਮਾਰੀਆਂ ਤਾਂ ਉਹਨਾਂ ਦੀ ਰੋਕਥਾਮ, ਸਭ ਤੋਂ ਵੱਡੀ ਰੋਕਥਾਮ ਇਹ ਹੈ ਕਿ ਵਾਟਰ ਮੈਨੇਜਮੈਂਟ ਜ਼ਰੂਰੀ ਹੈ। ਪਾਣੀ ਨੂੰ ਸੰਭਾਲ ਕੇ ਲਾਓਗੇ ਤਾਂ ਬਿਮਾਰੀਆਂ ਬਹੁਤ ਘੱਟ ਆਉਣੀਆਂ। ਹੁਣ ਇਸ ਤੋਂ ਸਭ ਤੋਂ ਵੱਡੀ ਬਿਮਾਰੀ ਆਪਾਂ ਨੂੰ ਆਊਗੀ ਨਰਸਰੀ ਦੇ ਵਿੱਚ, ਉਹ ਆਊਗੀ ਜੀ ਡੈਂਪਿੰਗ ਆਫ। ਡੈਂਪਿੰਗ ਆਫ ਮਤਲਬ ਮੈਂ ਕੋਸ਼ਿਸ਼ ਕਰੂੰਗਾ ਇੱਕ ਸਕਰੀਨ ਦੇ ਉੱਤੇ ਤੁਹਾਡੇ ਨਾਲ ਫੋਟੋ ਲਾ ਦਾਂ, ਤੇ ਮੈਂ ਜੇ ਚਲੋ ਮੈਂ ਸਕਰੀਨ ਤੇ ਲਾ ਦੂੰਗਾ ਇੱਥੇ, ਫਿਰ ਮੈਨੂੰ 2 ਮਿੰਟ ਦਾ ਸਮਾਂ ਵੱਧ ਲੱਗ ਜਾਊਗਾ। ਡੈਂਪਿੰਗ ਆਫ ਬਿਮਾਰੀ ਐਸੀ ਹੈ ਕਿ ਜੜ ਤੁਹਾਡੀ ਬੂਟੇ ਦੀ ਸਹੀ ਹੋਊਗੀ, ਉੱਤੋਂ ਬੂਟਾ ਸਹੀ ਹੋਊਗਾ। ਮੰਨ ਲਓ ਆਹ ਜੜ ਹੈ, ਜੜ ਸਹੀ ਹੈ, ਉੱਤੋਂ ਤਣਾ ਵੀ ਸਹੀ ਆ, ਪਰ ਇੱਥੋਂ ਤਣਾ ਤੁਹਾਡਾ ਖਰਾਬ ਹੋ ਗਿਆ, ਠੀਕ ਹੈ। ਇਹ ਸੋਇਲ ਬੋਰਨ ਹੋ ਸਕਦੀ ਹੈ, ਮਿੱਟੀ ਤੋਂ ਪੈਦਾ ਹੋ ਸਕਦੀ ਹੈ, ਬੀਜ ਤੋਂ ਵੀ ਪੈਦਾ ਹੋ ਸਕਦੀ ਹੈ। ਜਦੋਂ ਇੱਕ ਵਾਰ ਇਹ ਬਿਮਾਰੀ ਆ ਜਾਂਦੀ ਹੈ ਤਾਂ ਇਹਦਾ ਬਹੁਤਾ ਕੋਈ ਜ਼ਿਆਦਾ ਪੱਕਾ ਹੱਲ ਨਹੀਂ ਹੈਗਾ ਆਪਣੇ ਕੋਲ। ਉਸ ਤੇ ਮੇਰਾ ਜਿਹੜਾ ਨਿੱਜੀ ਫਾਰਮੂਲਾ ਹੈ ਜੀ, ਮੈਂ ਬਾਇਰ ਦਾ ਜਿਹੜਾ ਐਲੀਗੇਟ ਆਉਂਦਾ ਹੈ ਜੀ, ਫੋਸਟਾਈਲ ਐਲੀਗੇਟ ਲੈਣਾ ਜੀ 2 ਤੋਂ 3 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਨਾਲ, 1 ਤੋਂ 2 ਗ੍ਰਾਮ ICL ਦਾ ਇੱਕ ਪ੍ਰੋਡਕਟ ਆਉਂਦਾ 060 ਵੀ, ਪਾਣੀ ਦਾ pH level ਲੋ ਕਰਨ ਲਈ, ਉਹ ਲੈਣਾ ਜੀ 1 ਤੋਂ 2 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਨਾਲ, ਬੂਟੇ ਦੀ ਸਟੇਜ ਵੇਖ ਕੇ ਤੇ ਉਹਦੀ ਮੁੱਢਾਂ ਤੱਕ ਡਰਿੰਚਿੰਗ ਕਰਦੇ ਆ। ਪਰ ਜਦੋਂ ਇਹ ਬਿਮਾਰੀ ਇੱਕ ਵਾਰ ਆ ਜਾਂਦੀ ਹੈ, ਫਿਰ ਛੇਤੀ ਕੀਤਿਆਂ ਰੁਕਦੀ ਨਹੀਂ। ਇਹ ਬਿਮਾਰੀ ਆਉਂਦੀ ਕਦੋਂ ਆ? ਜਦੋਂ ਤੁਹਾਡੀ ਪਨੀਰੀ ਲੰਬੀ ਹੋ ਜੇ, ਉਹ ਛਾਂ ਦੇ ਵਿੱਚ ਰਹਿਣ ਕਾਰਨ ਹੋ ਸਕਦੀ ਹੈ, ਉੱਤੋਂ ਤੁਸੀਂ ਗ੍ਰੀਨ ਨੈਟ ਜ਼ਿਆਦਾ ਚਿਰ ਨਹੀਂ ਲਾਇਆ ਉਹਦੇ ਕਾਰਨ ਹੋ ਸਕਦੀ ਹੈ, ਜਾਂ ਤੁਹਾਡੀ ਪਨੀਰੀ ਨੂੰ ਕਿਸੇ ਤਰ੍ਹਾਂ ਦਾ ਸਟ੍ਰੈਸ ਲੱਗ ਜਾ। ਸਟ੍ਰੈਸ ਦਾ ਮਤਲਬ ਹੈ ਕਿ ਤੁਸੀਂ ਪਨੀਰੀ ਨੂੰ ਪਹਿਲਾਂ ਢੱਕਿਆ ਹੋਇਆ ਸੀ, ਇੱਕੋ ਦਮ ਤੁਸੀਂ ਇਹਨੂੰ ਧੁੱਪ 'ਚ ਕਵਰ ਕਰਤਾ, ਧੁੱਪ 'ਚ ਖੋਲ੍ਹਤਾ, ਤਾਂ ਉਦੋਂ ਵੀ ਉਹਨੂੰ ਸਟ੍ਰੈਸ ਲੱਗ ਸਕਦਾ, ਉਦੋਂ ਵੀ ਤੁਹਾਡੀ ਇਹ ਡੈਂਪਿੰਗ ਆਫ ਬਿਮਾਰੀ ਜਿਹੜੀ ਜ਼ਿਆਦਾ ਆ ਸਕਦੀ ਆ।
ਇਹ ਮਿੱਟੀ ਤੋਂ ਪੈਦਾ ਹੋ ਸਕਦੀ ਹੈ। ਜੇ ਤੁਸੀਂ ਪਾਣੀ ਵੱਧ ਲਾਤਾ ਤਾਂ ਉਹਨੂੰ ਸਟ੍ਰੈਸ 'ਚ ਆ ਗਿਆ ਪਲਾਂਟ, ਉਦੋਂ ਵੀ ਬਿਮਾਰੀ ਆ ਸਕਦੀ ਹੈ। ਟੈਂਪਰੇਚਰ ਜਿਹੜਾ ਬਹੁਤ ਜ਼ਿਆਦਾ ਹਿਊਮਿਡ ਹੈ, ਹੁਮਸ ਬਹੁਤ ਹੈ, ਉਦੋਂ ਵੀ ਇਹ ਬਿਮਾਰੀ ਸਾਡੀ ਆ ਸਕਦੀ ਹੈ। ਤੇ ਫੋਸਟਾਈਲ ਲੈ ਸਕਦੇ ਹੋ, ਜੇ ਨਹੀਂ ਤਾਂ ਤੁਸੀਂ ਰਿਡੋਮਿਲ ਗੋਲਡ ਲੈ ਸਕਦੇ ਹੋ। 2 ਗ੍ਰਾਮ ਦੇ ਹਿਸਾਬ ਨਾਲ ਡਰਿੰਚਿੰਗ ਕਰ ਸਕਦੇ ਹੋ। ਜੇ ਬੂਟੇ ਸਿਆਣੇ ਆ 2 ਗ੍ਰਾਮ, ਜੇ ਬੂਟੇ ਹੌਲੇ ਆ 1 ਗ੍ਰਾਮ ਹਿਸਾਬ ਨਾਲ ਡਰਿੰਚਿੰਗ। ਡਰਿੰਚਿੰਗ ਦਾ ਮਤਲਬ ਹੈ ਬੂਟੇ ਦੇ ਸਿਰ ਤੋਂ ਲੈ ਕੇ ਥੱਲੇ ਤੱਕ ਪਾਣੀ ਜਾਣਾ ਚਾਹੀਦਾ। ਜੇ H2O2 ਜਿਹੜਾ ਆਪਣੇ ਕੋਲ ਐਗਰੀਕਲਚਰ ਗ੍ਰੇਡ ਆਉਂਦਾ ਹੈ ਨਾ, ਹਾਈਡਰੋਜਨ ਪਰਆਕਸਾਈਡ ਐਗਰੀਕਲਚਰ ਗ੍ਰੇਡ 98% ਵਾਲਾ, ਉਹਨੂੰ ਗਲਵਸ ਪਾ ਕੇ ਵਰਤਣਾ, ਦਸਤਾਨੇ ਪਾ ਕੇ ਵਰਤਣਾ, ਇੰਨਾ ਧਿਆਨ ਰੱਖਿਓ। ਫੰਗੀਸਾਈਡ ਕਰਨ ਤੋਂ ਪਹਿਲਾਂ ਜੇ ਤੁਸੀਂ ਉਹਦੀ ਡਰਿੰਚਿੰਗ ਕਰ ਦਿਓ, ਉਹ ਪਲਾਂਟ ਨੂੰ ਤੇ ਜ਼ਮੀਨ ਨੂੰ ਡਿਸਇਨਫੈਕਟ ਕਰ ਦੂਗਾ, ਬੈਕਟੀਰੀਆ ਤੋਂ ਰਹਿਤ ਕਰ ਦੂਗਾ, ਤੇ ਉਸ ਤੋਂ ਬਾਅਦ ਤੁਸੀਂ ਫੰਗੀਸਾਈਡ ਕਰੋਗੇ ਤਾਂ ਉਹਦੀ ਐਫੀਸ਼ੀਐਂਸੀ ਜਿਹੜੀ ਵੱਧ ਜੂਗੀ ਤੇ ਰਿਜ਼ਲਟ ਤੁਹਾਨੂੰ ਜ਼ਿਆਦਾ ਵਧੀਆ ਮਿਲਣਗੇ। ਗੋਭੀ ਦੇ ਵਿੱਚ ਆਉਣ ਵਾਲੇ ਕੀੜੇ ਤੇ ਇਹਨਾਂ ਦੀ ਰੋਕਥਾਮ। ਗੋਭੀ ਦੇ ਵਿੱਚ ਆਪਾਂ ਨੂੰ ਮੁੱਖ ਤੌਰ ਤੇ ਦੋ ਚੀਜ਼ਾਂ ਜਿਹੜੀਆਂ ਜ਼ਿਆਦੀਆਂ ਪਰੇਸ਼ਾਨ ਕਰਦੀਆਂ। ਇੱਕ ਤਾਂ ਹੈਗਾ ਜੀ ਆਪਣੀ ਸੁੰਡੀ, ਠੀਕ ਹੈ ਜੀ, ਨੰਬਰ 2 ਤੇ ਹੈਗਾ ਤੇਲਾ। ਬਾਕੀ ਇਨਸੈਕਟ ਵੀ ਆਉਂਦੇ ਆ ਇਹਦੇ ਤੇ, ਪਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹਦੇ ਤੇ ਉਹ ਦਿੱਕਤਾਂ ਸਾਨੂੰ ਕ੍ਰੀਏਟ ਉਹ ਨਹੀਂ ਕਰਦੇ। ਤੇ ਸੁੰਡੀ ਲਈ ਤੁਸੀਂ ਹਰ ਗਰਮੀ ਵਾਲੀ ਗੋਭੀ ਲਈ ਹਰ 10 ਤੋਂ 12 ਦਿਨਾਂ ਦਾ ਤੁਹਾਨੂੰ ਸ਼ਡਿਊਲ ਬਣਾਉਣਾ ਪੈਣਾ। ਤੁਸੀਂ ਕੋਰਾਜਨ ਲੈ ਲਓ, ਤੁਸੀਂ ਫੇਮ ਲੈ ਲਓ, ਤੁਸੀਂ ਟਾਟਾ ਟਕੂਮੀ ਲੈ ਲਓ, ਤੁਸੀਂ ਡੈਲੀਗੇਟ ਲੈ ਲਓ, ਤੁਸੀਂ ਟ੍ਰੇਸਰ ਲੈ ਲਓ, ਹੈ ਨਾ, ਬਦਲ ਬਦਲ ਕੇ ਤੁਸੀਂ 10 ਤੋਂ 12 ਦਿਨਾਂ ਦੇ ਸ਼ਡਿਊਲ ਤੇ ਸਪਰੇਅ ਕਰਨੀਆਂ। ਇੱਕ ਤੋਂ ਦੋ ਸਪਰੇਆਂ ਤੁਹਾਨੂੰ ਇਹ 'ਤੇ ਪਲਾਂਟ ਹੌਪਰ ਵਗੈਰਾ ਦੀਆਂ ਕਰਨੀਆਂ ਪੈਣਗੀਆਂ, ਤੇਲੇ ਦੀਆਂ ਵੀ ਕਰਨੀਆਂ ਪੈ ਸਕਦੀਆਂ। ਉਹਨਾਂ 'ਚ ਨਾਰਮਲ ਤੁਸੀਂ ਇਮੀਡਾਕਲੋਰੋਪ੍ਰਿਡ ਤੋਂ ਸ਼ੁਰੂ ਕਰਕੇ ਆਪਣੀ ਸੁਵਿਧਾ ਦੇ ਅਨੁਸਾਰ ਜਿਹੋ ਜਿਹੀ ਤੁਹਾਨੂੰ ਦਿੱਕਤ ਜਾਪੇ ਉਸੇ ਵਿੱਚ ਟੈਕਨੀਕਲ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਲੋਕਲ ਦੁਕਾਨਦਾਰ ਜਾਂ ਡੀਲਰ ਦੀ ਸਲਾਹ ਇਸ ਵਿਸ਼ੇ ਤੇ ਤੁਸੀਂ ਲੈ ਸਕਦੇ ਹੋ। ਹੁਣ ਗੋਭੀ ਵਧੀਆ ਬਣਾਉਣ ਲਈ, ਹੈ ਨਾ, ਖਾਦਾਂ ਦੇ ਮੈਂ ਪਹਿਲਾਂ ਤਾਂ ਤੁਹਾਨੂੰ ਐਕਸਪਲੇਨ ਕਰਤਾ ਵੀ ਖਾਦਾਂ ਤੁਸੀਂ ਆਹ ਆਹ ਵਾਲੀਆਂ ਪਾਓ, ਗੋਭੀ ਦੀ ਕੁਆਲਿਟੀ ਚੰਗੀ ਬਣੂਗੀ। ਹੁਣ ਸੀਡ ਵੀ ਇੱਥੇ ਬਹੁਤ ਇੰਪੋਰਟੈਂਟ ਰੋਲ ਅਦਾ ਕਰਦਾ ਵੀ ਸੀਡ ਤੁਸੀਂ ਕਿਹੜਾ ਲਾਇਆ, ਤੁਹਾਡੀ ਲਵਾਈ ਦਾ ਸਮਾਂ ਉਹ ਵੀ ਰੋਲ ਅਦਾ ਕਰਦਾ ਵੀ ਕਿਹੜੇ ਵੇਲੇ ਲਾਈ ਹੈ, ਤੇ ਜਦੋਂ ਬਣ ਰਹੀ ਹੈ ਉਹ ਵੀ ਬਹੁਤ ਕ੍ਰਿਟੀਕਲ ਟਾਈਮ ਹੁੰਦਾ ਵੀ ਜਦੋਂ ਗੋਭੀ ਬਣਨੀ ਹੈ, ਜੇ ਉਹਦਾ ਟਾਈਮ ਹੈਗਾ 25 ਡਿਗਰੀ ਬਣਨ ਦਾ, ਹੈ ਨਾ, ਤੇ ਉਹ ਬਣ ਰਹੀ ਹੈ ਜਾਂ 35 ਡਿਗਰੀ ਤੇ, ਤਾਂ ਉਹਦੀ ਕੁਆਲਿਟੀ ਪ੍ਰੋਪਰ ਨਹੀਂ ਬਣਨੀ। ਇੰਨਾ ਵੀ ਤੁਸੀਂ ਧਿਆਨ ਰੱਖਣਾ ਕਿ ਜਦੋਂ ਫੁੱਲ ਤੁਹਾਡਾ ਤਿਆਰ ਹੋਣਾ ਉਦੋਂ ਵੀ ਉਹ ਟੈਂਪਰੇਚਰ ਜਿਹੜਾ ਮਾਇਨੇ ਰੱਖਦਾ ਵੀ ਇਹ ਬਹੁਤ ਜ਼ਿਆਦਾ ਗਰਮੀ ਹੈ ਤਾਂ ਤਾਂ ਵੀ ਦਿੱਕਤ ਆ ਸਕਦੀ, ਬਹੁਤ ਜ਼ਿਆਦਾ ਠੰਡ ਹੈ ਤਾਂ ਤਾਂ ਵੀ ਦਿੱਕਤ ਆ ਸਕਦੀ ਆ। ਫੁੱਲ ਗੁਲਾਬੀ ਹੋ ਸਕਦੇ ਆ, ਛੋਟੇ ਛੋਟੇ ਫੁੱਲ ਨਿਸਰ ਸਕਦੇ ਆ, ਫੁੱਲ ਖਿੜ ਸਕਦੇ ਆ। ਉਹ ਸਾਰੀ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ। ਤੇ ਹੁਣ ਇੱਥੇ ਆਪਾਂ ਸਪਰੇਆਂ ਦੇ ਰੂਪ ਦੇ ਵਿੱਚ ਆਪਾਂ ਕੀ ਕਰਨਾ, ਜਦੋਂ ਆਪਣਾ ਕਰਡ ਬਣਨਾ ਸ਼ੁਰੂ ਹੋ ਜੇ, ਇੰਨਾ ਕੁ ਫੁੱਲ ਬਣਨਾ ਸ਼ੁਰੂ ਹੋ ਜੇ, ਉਦੋਂ ਤੁਸੀਂ 0-52-34 ਦੀ ਇੱਕ ਸਪਰੇਅ ਕਰਨੀ ਹੈ, ਉਹਦੇ ਨਾਲ ਤੁਸੀਂ ਬੋਰੋਨ ਐਡ ਕਰ ਸਕਦੇ ਹੋ, ਠੀਕ ਹੈ। ਉਹਦੀ ਤੁਸੀਂ ਇੱਕ ਸਪਰੇਅ ਕਰਾ ਦਿਓ। ਇੱਕ ਸਪਰੇਅ ਤੁਸੀਂ ਆਪਣਾ, ਜੇ ਤੁਸੀਂ ਲਿਕੁਇਡ ਦੇ ਵਿੱਚ ਚੱਲ ਜਾਓ ਤਾਂ ਯਾਰਾ ਵਗੈਰਾ ਦੇ ਪ੍ਰੋਡਕਟ ਬਹੁਤ ਸੋਹਣੇ ਆਉਂਦੇ, ਉਹਨਾਂ ਦੇ ਰਿਜ਼ਲਟ ਤੁਹਾਨੂੰ ਬਹੁਤ ਸੋਹਣੇ ਮਿਲ ਜਾਣਗੇ। ਉਹਨਾਂ ਦੇ ਵਿੱਚ ਜੇ ਤੁਸੀਂ ਕੰਬੀਨੇਸ਼ਨ ਲਾ ਕੇ ਚਲਾ ਸਕਦੇ ਹੋ, ਜੇ ਤੁਸੀਂ ਥੋੜ੍ਹਾ ਖਰਚਾ ਕਰ ਸਕਦੇ ਹੋ, ਤੇ ਯਾਰਾ ਦਾ ਸੈਨੀਫੋਸ ਆਉਂਦਾ ਜੀ, ਜਿਹਦੇ 'ਚ ਫੋਸਫੋਰਸ ਹੈ, ਤੇ ਸਟਾਪਿਟ ਆਉਂਦਾ ਜਿਹਦੇ 'ਚ ਕੈਲਸ਼ੀਅਮ ਹੈ। ਇਹਨਾਂ ਦੋਵਾਂ ਦੀ ਤੁਸੀਂ ਸਪਰੇਅ ਕਰ ਸਕਦੇ ਹੋ 1.5-1.5 ml 1 litre ਪਾਣੀ ਦੇ ਹਿਸਾਬ ਨਾਲ। ਐਕਸੀਲੈਂਟ ਰਿਜ਼ਲਟ ਹੈ। ਸਿਰਫ ਇੱਕ ਸਪਰੇਅ ਕਰਨੀ, ਦੂਜੀ ਸਪਰੇਅ ਇਹਦੀ ਨਹੀਂ ਕਰਨੀ, ਇਹਦੇ ਨਾਲ ਗਰੋਥ ਓਵਰ ਹੋ ਜਾਣੀ ਹੈ।
ਇੱਕ ਤੁਸੀਂ ਜ਼ਿੰਕ, ਇਹਨਾਂ ਦਾ ਜ਼ਿੰਕ ਤੇ ਬੋਰਨ ਆਉਂਦਾ ਜੀ ਸਪਰੇਅ ਵਾਲਾ ਲਿਕੁਇਡ ਫਾਰਮੂਲੇਸ਼ਨ 'ਚ, ਇੱਕ ਸਪਰੇਅ ਤੁਸੀਂ ਉਹਦੀ ਕਰ ਦਿਓ। ਕਦੋਂ ਕਰਨੀ ਹੈ? ਜਦੋਂ ਛੋਟਾ ਜਿਹਾ ਫੁੱਲ ਬਣਨਾ ਸ਼ੁਰੂ ਹੋ ਜਾਏ, ਬਸ ਇਹਨਾਂ ਦੋ ਸਪਰੇਆਂ ਕਰ ਦਿਓ। ਉਸ ਤੋਂ ਬਾਅਦ ਜ਼ਰੂਰਤ ਜੇ ਜਾਪੂਗੀ ਆਪਾਂ ਨੂੰ ਤਾਂ ਆਪਾਂ ਕੋਈ ਹੋਰ ਸਪਰੇਅ ਕਰਾਂਗੇ, ਜੇ ਨਹੀਂ ਤਾਂ ਤੁਸੀਂ 05234 ਤੇ ਬੋਰੋਨ ਦੀ ਇੱਕ ਸਪਰੇਅ ਕਰ ਦਿਓ, ਇੱਕ ਸਪਰੇਅ ਤੁਸੀਂ ਕੈਲਸ਼ੀਅਮ ਨਾਈਟ੍ਰੇਟ ਦੀ ਕਰ ਦਿਓ, ਇੱਕ ਤੁਸੀਂ ਸਪਰੇਅ ਲਿਕੁਇਡ ਜਾਂ ਚਿਲੇਟਡ ਜ਼ਿੰਕ ਦੀ ਕਰ ਦਿਓ। ਅਲੱਗ-ਅਲੱਗ ਸਪਰੇਆਂ ਕਰ ਦਿਓ ਤਾਂ ਉਹਦੇ ਨਾਲ ਵੀ ਤੁਹਾਨੂੰ ਕਾਫੀ ਹੱਦ ਤੱਕ ਜਿਹੜੇ ਵਧੀਆ ਰਿਜ਼ਲਟ ਮਿਲਣਗੇ, ਕਿਉਂਕਿ ਜਦੋਂ ਪਲਾਂਟ ਹੈ ਜਿਹੜਾ ਉਹਨੂੰ ਉਹਦੀ ਪੂਰੀ ਨਿਊਟ੍ਰੀਸ਼ਨ ਮਿਲ ਗਈ ਤਾਂ ਉਹਦੀ ਕੁਆਲਿਟੀ ਟੌਪ ਦੀ ਬਣਨੀ ਹੀ ਬਣਨੀ ਹੈ। ਬਾਕੀ ਕਿਹੜੇ ਬੂਟੇ ਨੂੰ ਕਿਹੜੀ ਖੁਰਾਕ ਦੀ ਘਾਟ ਆ, ਉਹ ਕਦੋਂ ਪਾਉਣੀ ਹੈ, ਕਿਹੜੇ ਵੇਲੇ, ਉਹਦੇ ਕੀ ਲੱਛਣ ਹੈ, ਉਹਦੇ ਬਾਰੇ ਆਪਾਂ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਤੇ ਹਾਂ, ਇਹਦੇ 'ਚ ਡੈਂਪਿੰਗ ਆਫ ਬਿਮਾਰੀ ਜਿਹੜੀ ਆ ਉਹ ਇਸ ਤਰੀਕੇ ਦੀ ਕੁਝ ਦਿਖਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਬੂਟੇ ਦਾ ਤਣਾ ਜਿਹੜਾ ਉਹ ਬਿਲਕੁਲ ਸਵਸਥ ਹੈ, ਥੱਲੇ ਜੜ, ਸੌਰੀ, ਜੜ ਬਿਲਕੁਲ ਠੀਕ ਹੈ, ਉੱਤੇ ਵੀ ਬੂਟਾ ਠੀਕ ਹੈ, ਪਰ ਜਿਹੜਾ ਤਣਾ ਜੀ ਉਹਦਾ, ਉਹ ਤਣਾ ਹੈ ਨਾ ਕਮਜ਼ੋਰ ਹੋ ਗਿਆ ਜੀ ਕਾਫੀ ਹੱਦ ਤੱਕ। ਤੁਸੀਂ ਦੇਖ ਸਕਦੇ ਹੋ, ਮੈਂ ਸਕਰੀਨ ਤੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ ਜੀ, ਹੈ ਨਾ, ਇਹ ਜਿਹੜਾ ਇਹਦਾ ਤਣਾ ਹੈ, ਇੱਥੇ ਬਿਮਾਰੀ ਜਿਹੜਾ ਉਹ ਆਪਣਾ ਹਾਵੀ ਹੋ ਗਈ। ਸਕਰੀਨ ਦੇ ਉੱਤੇ ਵੀ ਨਾਲ ਜਿਹਦੀ ਫੋਟੋ ਆ ਉਹ ਮੈਂ ਐਡ ਕਰ ਦੂੰਗਾ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹਨਾਂ ਗੱਲਾਂ ਦਾ ਆਪਾਂ ਜੇ ਧਿਆਨ ਰੱਖੀਏ ਤਾਂ ਆਪਾਂ ਗਰਮੀ ਵਾਲੀ ਗੋਭੀ ਦੀ ਕਾਸ਼ਤ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਇਹ ਤੁਸੀਂ ਦੇਖੋ ਜੀ, ਕੁਝ ਇਸ ਤਰੀਕੇ ਦੀ ਗੋਭੀ ਦੀ ਪਨੀਰੀ ਹੋ ਜਾਂਦੀ ਹੈ ਗਰਮੀ 'ਚ। ਹੁਣ ਇਸ ਤਰੀਕੇ ਦੀ ਜਦੋਂ ਪਨੀਰੀ ਹੋ ਗਈ, ਇਹਦਾ ਮੁੱਖ ਤੌਰ ਤੇ ਕਾਰਨ ਇਹ ਹੈ, ਇਹਦੇ ਦੋ ਕਾਰਨ ਜਿਹੜੇ ਤੁਹਾਨੂੰ ਮੈਂ ਐਕਸਪਲੇਨ ਕਰਦਾ। ਇੱਕ ਤਾਂ ਇਹ ਪਨੀਰੀ ਜਿਹੜੀ ਇਹ ਜ਼ਿਆਦਾ ਟਾਈਮ ਛਾਂ ਦੇ ਵਿੱਚ ਰਹੀ ਆ, ਛਾਂ ਦੇ ਵਿੱਚ ਰਹਿਣ ਕਾਰਨ ਇਹਦਾ ਜਿਹੜਾ ਸਟੈਮ ਹੈ ਉਹ ਤਣਾ ਇਹਦਾ ਲੰਮਾ ਹੋ ਗਿਆ, ਤਾਂ ਇਹਨੇ ਆਪਣਾ ਤੀਜਾ ਪੱਤਾ ਦੂਰ ਜਾ ਕੇ ਕੱਢਿਆ ਜੀ। ਉਦੋਂ ਇਹ ਦਿੱਕਤ ਸਾਨੂੰ ਜ਼ਿਆਦਾ ਆਉਂਦੀ ਹੈ। ਜਿੰਨਾ ਚਿਰ ਗੋਭੀ ਜਿਹੜੀ ਹੈਗੀ ਆ ਆਪਣਾ ਤੀਜਾ ਪੱਤਾ ਨਹੀਂ ਕੱਢਦੀ, ਓਨਾ ਚਿਰ ਉਹਦਾ ਸਟੈਮ ਹੈ ਜਿਹੜਾ ਕਮਜ਼ੋਰ ਹੁੰਦਾ। ਜਦੋਂ ਵਾਈਟ ਕਲਰ ਦਾ ਸਟੈਮ ਹੁੰਦਾ, ਜਦੋਂ ਥੋੜ੍ਹਾ ਜਿਹਾ ਸਟੈਮ ਹਰਿਆ ਜਾਂ ਰੈੱਡ ਹੋਣਾ ਸ਼ੁਰੂ ਹੋ ਜੇ, ਇਹਦਾ ਮਤਲਬ ਹੈ ਕਿ ਤੁਹਾਡੀ ਡਾਈਬੈਕ, ਡੰਪਿੰਗ ਆਫ ਬਿਮਾਰੀ ਦੇ ਚਾਂਸ ਘਟ ਗਏ ਨੇ। ਤੇ ਜੇ ਤੁਹਾਡੇ ਖੇਤਾਂ ਦੇ ਵਿੱਚ ਇਹ ਬਿਮਾਰੀ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਪਨੀਰੀ ਆਪਣੇ ਖੇਤ 'ਚ ਲਾ ਦਿੱਤੀ, ਬਿਮਾਰੀ ਵਾਲੀ ਪਨੀਰੀ ਲਾ ਦਿੱਤੀ, 50-50 ਚਾਂਸ ਹੈ ਬੂਟੇ ਚੱਲਣ ਦੇ। ਜੇ ਤਾਂ ਬੂਟੇ ਚੱਲ ਗਏ ਤਾਂ ਕੋਈ ਦਿੱਕਤ ਨਹੀਂ, ਜੇ ਬੂਟੇ ਨਾ ਚੱਲੇ ਤਾਂ ਉਹਦਾ ਕੋਈ ਹੱਲ ਨਹੀਂ ਹੈਗਾ। ਤੁਸੀਂ ਜਿਹੜਾ ਮਰਜ਼ੀ, ਇੱਕ ਵਾਰ ਜੇ ਬਿਮਾਰੀ ਹਾਵੀ ਹੋ ਗਈ ਹੈ ਤਾਂ ਕੋਸ਼ਿਸ਼ ਇਹ ਕਰੋ ਕਿ ਉਹਨੂੰ ਅਵੋਇਡ ਕਰਕੇ ਪਨੀਰੀ ਨੂੰ ਚੇਂਜ ਕਰ ਦਿੱਤਾ ਜਾਵੇ। ਗਰਮੀਆਂ ਵਾਲੀ ਗੋਭੀ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਜੀ। ਇਸ ਦੇ ਸੰਬੰਧ 'ਚ ਜੇ ਤੁਹਾਡਾ ਕੋਈ ਸਵਾਲ ਜਾਂ ਸੁਝਾਅ ਰਹਿ ਗਿਆ ਹੋਵੇ, ਜਾਂ ਮੈਂ ਕੋਈ ਚੀਜ਼ ਭੁੱਲ ਗਿਆ ਹੋਵਾਂ, ਜਾਂ ਤੁਸੀਂ ਇਹ 'ਚ ਕੋਈ ਚੀਜ਼ ਐਡ ਕਰਨਾ ਚਾਹੁੰਦੇ ਹੋ, ਤਾਂ ਕਮੈਂਟਾਂ 'ਚ ਆਪਣਾ ਸੁਝਾਅ ਜ਼ਰੂਰ ਦਿਓ। ਜੇ ਕੋਈ ਸਵਾਲ ਹੋਵੇ ਤਾਂ ਤੁਸੀਂ ਉਹ ਵੀ ਪੁੱਛ ਸਕਦੇ ਹੋ। ਪਨੀਰੀਆਂ ਅਸੀਂ ਲਗਭਗ ਜੇ ਮੌਸਮ ਨੇ ਸਾਥ ਦਿੱਤਾ ਤਾਂ 10 ਕੁ ਜੁਲਾਈ ਤੋਂ ਪਨੀਰੀਆਂ ਦੀ ਬਿਜਾਈ ਅਸੀਂ ਸ਼ੁਰੂ ਕਰ ਦੇਵਾਂਗੇ ਦੇਸੀ ਗੋਭੀ ਦੀਆਂ ਜੀ। ਹਾਈਬ੍ਰਿਡ ਆਪਾਂ ਜਿਹੜਾ ਅਗਸਤ ਤੋਂ ਬਾਅਦ ਚ ਆ ਕੇ ਸ਼ੁਰੂ ਕਰਾਂਗੇ। ਤੇ ਜੇ ਕਿਸੇ ਤਰ੍ਹਾਂ ਦੀ ਕੋਈ ਪਨੀਰੀ ਚਾਹੀਦੀ ਹੋਵੇ ਤਾਂ ਵੀ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।